ਅੱਜ ਬਠਿੰਡੇ ਕਰਮਚਾਰੀ ਫੜੀ ਗਈ, ਸੌਰੀ ਕੱਲ, ਅੱਜ ਪੁਲਿਸ ਦੇ ਖਿਲਾਫ ਹੋ ਤੁਸੀਂ। ਜਦੋਂ Karnal ਬਾਠ ਵਾਲਾ ਮਾਮਲਾ ਹੁੰਦਾ, ਉਦੋਂ ਪੁਲਿਸ ਦੇ ਹੱਕ 'ਚ ਖੜ ਜਾਂਦੇ ਹੋ, ਨਾਨਕ ਸਿੰਘ ਦੇ ਹੱਕ 'ਚ ਖੜ ਜਾਂਦੇ ਹੋ। ਜਦੋਂ ਸਾਰਾ ਪੰਜਾਬ ਇੱਕ ਪਾਸੇ ਹੁੰਦਾ, ਤੁਸੀਂ ਇੱਕ ਪਾਸੇ ਹੋ ਜਾਂਦੇ ਹੋ।
ਆ ਇਹਨੂੰ ਕਹਿੰਦੇ ਨੇ ਨੈਰੇਟਿਵ ਬਣਾਉਣਾ।
ਹੂੰ
ਨੈਰੇਟਿਵ ਬਣਾ ਦਿੱਤਾ ਵੀ ਮੈਂ Colonel ਮਾਮਲੇ ਦੇ ਵਿੱਚ ਪੁਲਿਸ ਵਾਲਿਆਂ ਦੇ ਖਿਲਾਫ ਸੀ, ਮਤਲਬ ਹੱਕ 'ਚ ਸੀ।
ਹੂੰ
ਮੈਂ ਇੱਕ ਵੀਡੀਓ ਮੇਰੀ ਦਿਖਾ ਦਿਓ ਜਿਸ ਦੇ ਵਿੱਚ ਮੈਂ ਪੁਲਿਸ ਵਾਲਿਆਂ ਦੇ ਹੱਕ ਦੇ ਵਿੱਚ ਗੱਲ ਕੀਤੀ ਹੋਵੇ।
ਹੂੰ ਅੱਛਾ।
ਆਹੀ ਜਿਹੜਾ ਕੰਮ ਹੁਣ ਹੋਇਆ ਵਾ, ਇਹ ਮੇਰੀ ਪਹਿਲੀ ਵੀਡੀਓ 'ਚ ਵੀ ਇਹੀ ਗੱਲ ਹੈ
ਹੂੰ ਹੂੰ
ਬਈ ਤੁਸੀਂ ਨਿਰਪੱਖ ਜਾਂਚ ਕਰਾਓ, ਆਪਸ ਵਿੱਚ ਜਾਂਚ ਨਾ ਦਿਓ। ਜਦੋਂ ਨਿਰਪੱਖ ਜਾਂਚ ਕਰੇ, ਕੁੱਟ ਕਟਾਪੇ ਦਾ ਮਾਮਲਾ ਹੈ।
ਹੂੰ
ਹੁਣ ਘਰ ਦੇ ਵੀ ਕਈ ਲੋਕ ਮੰਗਣ ਲੱਗੇ ਸੀਬੀਆਈ ਇਨਕੁਆਇਰੀ, ਸੀਬੀਆਈ ਕੋਲ ਹੋਰ ਕੰਮ ਹੈ ਨਹੀਂ?
ਹੂੰ
ਕਾਨੂੰਨ ਦੇ ਹਿਸਾਬ ਨਾਲ, ਕੋਰਟ ਦੇ ਹਿਸਾਬ ਨਾਲ ਦੇਖਿਆ ਹੋਵੇ, ਕਾਹਦਾ ਮਾਮਲਾ ਹੈ ਇਹ?
ਹੂੰ ਜੀ
ਕੁੱਟ ਕਟਾਪੇ ਦਾ। ਤੂੰ ਤੇ ਮੈਂ ਲੜ ਪਈਏ ਛਿੱਤਰ ਛਿੱਤਰ, ਤੇਰੇ ਸੱਟਾਂ ਵੱਜਣ, ਮੇਰੇ ਸੱਟਾਂ ਵੱਜਣ, ਉਹਦੇ ਵਿੱਚ ਹੋਊਗਾ ਕੀ?
ਹੂੰ ਹੂੰ
ਤੁਸੀਂ ਜਾ ਕੇ ਹਸਪਤਾਲ ਦਾਖਲ ਹੋ ਜਾਓਗੇ, ਮੈਂ ਵੀ ਹਸਪਤਾਲ ਦਾਖਲ ਹੋ ਜਾਊਂ, ਕ੍ਰਾਸ ਪਰਚਾ ਹੋਊਗਾ।
ਜੀ।
ਹੁਣ ਕੌਣ ਕ੍ਰਾਸ ਪਰਚੇ ਨੂੰ ਬਚਾਉਣ ਨੂੰ ਫਿਰਦਾ? ਆਪਾਂ ਤਾਂ ਸੀਗੇ ਵੀ ਇਕੱਲੇ ਇਹ ਦੋਸ਼ੀ ਕਿਵੇਂ ਨੇ?
ਹੂੰ ਪਰ ਕ੍ਰਾਸ ਪਰਚੇ ਨੂੰ ਦੇਖੀਏ ਤਾਂ ਇੱਕ ਪਾਸੇ ਆ, ਪਰ ਉਹਦਾ Colonel ਸਾਹਿਬ ਦਾ I card ਖੋਹ ਲਿਆ ਜਾਂਦਾ ਹੈ, ਉਹਨਾਂ ਦੇ ਬੱਚੇ ਨੂੰ ਵੀ ਕੁੱਟਿਆ ਜਾਂਦਾ ਹੈ, ਫਿਰ ਇਸ ਤਰੀਕੇ ਨਾਲ ਬੁਰੀ ਹਾਲਤ ਨਾਲ ਉਹਨਾਂ ਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ। ਉਹਨਾਂ ਦੀ ਜਿਹੜੀ ਪਤਨੀ ਆ ਉਹ ਸਭ ਬਿਆਨ ਕਰਦੀ, ਉਹ ਦੱਸਦੀ ਹੈ।
ਹਾਂ, ਪਤਨੀ ਬਿਆਨ ਕਰਦੇ ਨੇ ਨਾ। ਪਤਨੀ ਜੀ ਤਾਂ ਬਠਿੰਡੇ ਵੀ ਬਹੁਤ ਕੁਝ ਬਿਆਨ ਕਰਕੇ ਗਏ ਸੀ, ਉਹ ਤੋਂ ਬਾਅਦ ਚ ਗਾਇਬ ਹੋ ਗਏ, ਸਾਨੂੰ ਪਤਾ ਵੀ ਨਹੀਂ ਲੱਗਿਆ।
ਹੂੰ ਹੂੰ ਉਦੋਂ ਉਹ ਹੂੰ ਉਹਨਾਂ ਦੀ ਸਟੇਟਮੈਂਟ ਵੀ ਆਉਂਦੀ, ਉਹ ਕਹਿੰਦੇ ਮੈਂ ਤਾਂ ਭਰਾ ਬਣਾਇਆ ਸੀ, ਮੈਂ ਤਾਂ ਮਸਲਾ ਹੀ ਹੱਲ ਕਰਾਇਆ, ਮੈਂ ਕੁਝ ਗਲਤ ਨਹੀਂ ਕੀਤਾ।
ਉਹ ਵੀ ਤੁਸੀਂ ਸੁਣੀ ਹੈ ਬਈ ਕੀ ਕੁਝ ਹੋਇਆ ਇੱਥੇ, ਕਿਹੜਾ ਮਸਲਾ ਹੱਲ ਕਰਾਇਆ ਵਾ?
ਹੂੰ ਹੂੰ
ਝੂਠ ਬੋਲ ਰਹੇ ਨੇ ਉਹ। ਉਹ ਤਾਂ ਉੱਥੇ ਵੀ ਝੂਠ ਬੋਲ ਗਏ। ਚਲੋ ਮੈਨੂੰ ਪਹਿਲੀ ਗੱਲ ਦੱਸੋ, ਜਿਹੜਾ ਇੱਕ ਧਰਨਾ ਲੱਗਿਆ ਸੀਗਾ, ਉਹ ਕਿਹੜੀ ਮੰਗ ਦੇ ਉੱਤੇ ਲੱਗਿਆ ਸੀ?
ਹੂੰ ਹੂੰ
ਕਿਸ ਮੰਗ ਦੇ ਉੱਤੇ ਲੱਗਿਆ ਸੀ? ਸੀਬੀਆਈ ਦੀ ਇਨਕੁਆਇਰੀ ਤੇ ਨਾਨਕ ਸਿੰਘ ਦੇ ਐਸਐਸਪੀ ਦੀ ਟਰਾਂਸਫਰ ਕੀ ਪੂਰਾ ਹੋ ਗਿਆ ਸੀਗਾ ਵੀ ਜੇ ਤੁਸੀਂ ਧਰਨਾ ਚੱਕ ਕੇ ਲੈ ਗਏ?
ਹੂੰ ਜੀ ਜੀ।
ਮੈਨੂੰ ਵੀਹ ਫੋਨ ਆਏ ਨੇ ਪੱਤਰ ਉਹਨਾਂ ਦੇ ਸਾਬਕਾ ਫੌਜੀਆਂ ਦੇ, ਕਹਿੰਦੇ ਅਸੀਂ ਤਾਂ ਬੈਠੇ ਰਹਿ ਗਏ, ਅਸੀਂ ਤਾਂ ਰਾਤ ਵੀ ਭੰਨੀ, ਇਹ ਤਾਂ ਸਿਰਫ ਮੁੱਖ ਮੰਤਰੀ ਨੇ ਮਿਲਣ ਦਾ ਟਾਈਮ ਦੇ ਦਿੱਤਾ ਤੇ ਚਲੇ ਗਏ।
ਹੂੰ ਹੂੰ
ਚਲੋ ਮੰਨ ਲਿਆ ਵੀ ਚਲੋ ਛੱਡ ਦਿੱਤਾ ਧਰਨਾ, ਮੁੱਖ ਮੰਤਰੀ ਦੇ ਉਸ ਨਾਲ ਹੋ ਗਏ।
ਜੀ।
ਹੁਣ ਮੁੱਖ ਮੰਤਰੀ ਦਾ ਟਾਈਮ ਦਿੱਤਾ, ਤੁਸੀਂ ਧਰਨਾ ਚੱਕ ਦਿੱਤਾ, ਤੁਸੀਂ ਹਾਈ ਕੋਰਟ ਚਲੇ ਗਏ।
ਹੂੰ
ਮੁੱਖ ਮੰਤਰੀ ਨੂੰ ਮਿਲਣ ਤੋਂ ਪਹਿਲਾਂ ਹੀ ਤੁਸੀਂ ਹਾਈ ਕੋਰਟ ਭੱਜ ਗਏ।
ਹੂੰ
ਠੀਕ ਹੈ, ਜੇ ਤੁਹਾਨੂੰ ਮੁੱਖ ਮੰਤਰੀ ਤੋਂ ਭਰੋਸਾ ਹੈ ਨਹੀਂ ਸੀ ਵੀ ਮੁੱਖ ਮੰਤਰੀ ਕੁਝ ਕਰੂਗਾ,
ਹੂੰ
ਤਾਂ ਤੁਸੀਂ ਧਰਨਾ ਕਿਉਂ ਚੱਕਿਆ?
ਹੂੰ
ਤੁਸੀਂ ਧਰਨਾ ਤਾਂ ਚੱਕਿਆ ਵੀ ਮੁੱਖ ਮੰਤਰੀ ਨੇ ਮਿਲਣ ਦਾ ਟਾਈਮ ਦੇ ਦਿੱਤਾ।
ਹੂੰ
ਹੁਣ ਮੁੱਖ ਮੰਤਰੀ ਨੇ ਮਿਲਣ ਦਾ ਟਾਈਮ ਦੇ ਦਿੱਤਾ ਤਾਂ ਵੀ ਤੁਸੀਂ ਹਾਈ ਕੋਰਟ ਚਲੇ ਗਏ। ਚਲੋ ਤੁਸੀਂ ਹਾਈ ਕੋਰਟ ਚਲੇ ਗਏ, ਬਹੁਤ ਵਧੀਆ ਗੱਲ ਹੈ।
ਜੀ
ਫਿਰ ਤੁਸੀਂ ਰਾਜਨਾਥ ਸਿੰਘ ਕੋਲ ਵੀ ਭੱਜ ਗਏ।
ਜੀ।
ਰਾਜਨਾਥ ਸਿੰਘ ਕੋਰਟ ਤੋਂ ਉੱਤੇ ਹੋ ਗਿਆ।
ਹੂੰ
ਆਸ਼ਵਾਸਨ ਤਾਂ ਉਹਨੇ ਵੀ ਦਿੱਤਾ ਵੀ ਮੈਂ ਤੁਹਾਨੂੰ ਇਨਸਾਫ ਦਿਵਾਉਂਗਾ, ਠੀਕ ਹੈ, ਉਹਨੂੰ ਵੀ ਮਿਲ ਕੇ ਆਇਆ ਸੀ, ਉਹਨੇ ਵੀ ਇਹੀ ਚੀਜ਼ ਕਹੀ ਸੀ।
ਹੂੰ ਹੂੰ
ਫਿਰ ਭਗਵੰਤ ਮਾਨ ਜੀ ਨੂੰ ਮਿਲੇ, ਫਿਰ ਭਗਵੰਤ ਮਾਨ ਨੇ ਵੀ ਆਸ਼ਵਾਸਨ ਦਿੱਤਾ ਮੈਂ ਇਨਸਾਫ ਦਿਵਾਉਂਗਾ।
ਹੂੰ ਹੂੰ
ਭਗਵੰਤ ਮਾਨ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ ਕੈਮਰੇ ਸਾਹਮਣੇ ਬੈਠ ਕੇ।
ਜੀ
ਕਿਉਂ ਭਾਈ, ਰਾਜਨਾਥ ਸਿੰਘ ਨੂੰ ਕਿਉਂ ਨਹੀਂ?
ਹੂੰ
ਕਿ ਉਹਦਾ ਉਹਨੇ ਆਸ਼ਵਾਸਨ ਉਹਦੇ ਪਹਿਲੇ ਪਤਾ ਸੀ ਵੀ ਉਹਨੇ ਝੂਠਾ ਆਸ਼ਵਾਸਨ ਦਿੱਤਾ।
ਹੂੰ
ਤਾਂ ਕੱਲੀਆਂ ਗਾਲਾਂ ਇੱਕ ਪਾਸੇ ਨੂੰ ਕਿਉਂ? ਇਹ ਕੀ ਏਜੰਡਾ ਕੀ ਚੱਲ ਰਿਹਾ? ਏਜੰਡਾ ਤਾਂ ਸਮਝਣ ਦੀ ਕੋਸ਼ਿਸ਼ ਕਰੋ
ਜੀ। ਕੀ ਕਾਰਨ ਹੈ, ਕੀ ਸਮਝਦੇ
ਜਿਹੜੇ ਢਿੱਲੋਂ ਸਾਹਿਬ ਨਾਲ ਨੇ, ਉਹ ਬੀਜੇਪੀ ਦੇ ਨੇ, ਤਾਂ ਕਰਕੇ ਉਹਨਾਂ ਨੂੰ ਇੱਕ ਉਹ ਮਿਲ ਗਈ ਹੈ।
ਹੂੰ
ਉਹ ਕਹਿਣਗੇ ਨਾ ਨਾ ਨਾ, ਹੁਣ ਤਾਂ ਮੇਰੇ ਤਾਂ ਪਰਿਵਾਰ ਦਾ ਮਾਮਲਾ ਆ ਗਿਆ, ਮੇਰੇ ਤਾਂ ਫਲਾਨੇ ਦਾ ਮਾਮਲਾ ਆ ਗਿਆ। ਭਾਈ ਸਾਹਿਬ, ਸਾਰੀ ਜਗ੍ਹਾ ਤਾਂ ਸਿਆਸਤ ਚੱਲ ਰਹੀ ਹੈ। ਜਿਹਨੇ ਸਮਝਣਾ ਸਮਝੋ, ਜਿਹਨੇ ਮੈਨੂੰ ਪੁਲਿਸ ਵਾਲਿਆਂ ਦੇ ਪੱਖ ਦਾ ਕਹਿਣਾ, ਹੁਣ ਪੱਖ ਦਾ ਕਹਿਣਾ ਆ, ਫੇਕ ਐਨਕਾਊਂਟਰ ਵਾਲਾ ਕੰਮ ਕਿਹਨੇ ਕੀਤਾ?
ਹੂੰ ਪਰ ਪੁਲਿਸ ਤਾਂ ਕਹਿੰਦੀ ਸਭ ਕੁਝ ਜਾਇਜ਼ ਕਰ ਰਹੇ ਆ। ਮਾਨ ਸਾਹਿਬ ਕਹਿੰਦੇ ਅਸੀਂ ਗੈਂਗਸਟਰ ਖਤਮ ਕਰ ਦਿੱਤੇ, ਅਸੀਂ ਨਸ਼ਾ ਤਸਕਰਾਂ ਦੇ ਘਰ ਢਾਤੇ। ਹੁਣ ਸਵਾਲ ਇੱਕ ਇਹ ਵੀ ਹੈ ਕਿ ਤੁਹਾਨੂੰ ਲੱਗਦਾ ਉਸ ਲੇਡੀ ਕਾਂਸਟੇਬਲ ਦੇ ਘਰ ਤੇ ਬਲਡੋਜ਼ਰ ਦਾ ਗੇਅਰ ਪਊਗਾ, ਬਲਡੋਜ਼ਰ ਉਧਰਲੇ ਪਾਸੇ ਵੀ ਚੱਲੂਗਾ, ਲੱਗਦਾ ਤੁਹਾਨੂੰ?
ਉਹ ਵੀਰ ਮੇਰੇ, ਉਹ ਜਿਹੜਾ ਬੁਲਡੋਜ਼ਰ ਚੱਲ ਰਿਹਾ ਉਹ ਅਨਅਧਿਕਾਰਿਤ ਉਸਾਰੀਆਂ ਤੇ ਚੱਲ ਰਿਹਾ। ਇਹ ਅਸੀਂ ਪਹਿਲਾਂ ਤੋਂ ਕਹਿੰਦੇ ਆਏ ਹਾਂ ਇਹ ਅਨਅਧਿਕਾਰਿਤ ਉਸਾਰੀਆਂ ਤੇ ਚੱਲ ਰਿਹਾ।
ਜੀ,
ਅਗਲੀ ਨੇ ਬਿਲਕੁਲ ਪਲਾਟ ਲੈ ਕੇ ਰਜਿਸਟਰੀਆਂ ਕਰਾ ਕੇ ਤੇ ਕੀਤਾ ਹੋਇਆ, ਉਹਦੇ ਉੱਤੇ ਕਿਸ ਹਿਸਾਬ ਨਾਲ ਬੁਲਡੋਜ਼ਰ ਚਲਾ ਦੇਣਗੇ?
ਪਰ ਮਾਨ ਸਾਹਿਬ ਤਾਂ ਕਹਿੰਦੇ ਅਸੀਂ ਨਸ਼ਾ ਤਸਕਰਾਂ ਤੇ ਚਲਾ ਰਹੇ ਹਾਂ।
ਕੌਣ? ਉਹ ਤਾਂ ਕਹਿਣ ਦੀ ਗੱਲ ਹੈ, ਪਰ ਜੇ ਤੁਸੀਂ ਉਹ ਮੰਗ ਕੇ ਚੱਲੋ ਵੀ ਕੋਈ ਵੀ ਪੱਤਰਕਾਰ ਕਿਸੇ ਨੇ ਆਰਡਰ ਦੀ ਕਾਪੀ ਨਹੀਂ ਮੰਗੀ। ਅਸੀਂ ਆਰਟੀਆਈ 'ਚ ਮੰਗਦੇ ਤਾਂ ਸਾਨੂੰ ਆਰਟੀਆਈ ਦੇ ਜਵਾਬ ਨਹੀਂ ਆਣਾ। ਆਰਟੀਆਈ ਦੇ ਉੱਤੇ ਆਊਗਾ। ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ ਐਸਡੀਐਮ ਦੇ, ਜਿਹੜੇ ਇੱਕ ਅੱਧੇ ਪੱਤਰਕਾਰ ਨੇ ਚਲਾਈਆਂ ਨੇ। ਅਗਲੇ ਕਹਿੰਦੇ ਨੇ ਵੀ ਭਰਾਵਾ, ਮੈਂ ਤਾਂ ਅਨਅਧਿਕਾਰੀ ਤੋਂ ਉਸਾਰੀ ਦਾ ਮੇਰੇ ਕੋਲ ਤਾਂ ਨੋਟਿਸ ਆਇਆ ਸੀ, ਮੈਂ ਤਾਂ ਪੁਲਿਸ ਪਾਰਟੀ ਨੂੰ ਆਪਣੀ ਪ੍ਰੋਟੈਕਸ਼ਨ ਲਈ ਲੈਣ ਆਇਆ ਉਹਦੇ ਵਿੱਚ ਐਸਡੀਐਮ ਦੀ ਜਾਂ ਮੈਜਿਸਟ੍ਰੇਟ ਜਿਹੜਾ ਉੱਥੇ ਖੜਾ ਹੈ, ਤੜਵਾ ਰਿਹਾ ਹੈ, ਉਹਦੀ ਇੰਟਰਵਿਊ ਨਾ ਲੈ ਕੇ ਆਪਣੇ ਚਹੇਤੇ ਅੱਠ ਦਸ ਪੱਤਰਕਾਰ ਲਿਜਾ ਕੇ ਤੇ ਪੁਲਿਸ ਵਾਲਿਆਂ ਦੇ ਮੂੰਹ ਦੇ ਵਿੱਚ ਕੈਮਰਾ ਦੇ ਕੇ ਕਹਿੰਦੇ ਨੇ, ਉਹ ਕਹਿੰਦੇ ਅਸੀਂ ਤਾਂ ਚਲਾ ਦਾਂਗੇ, ਬੁਲਡੋਜ਼ਰ ਚਲਾ ਦਾਂਗੇ, ਪਾੜ ਦਿਆਂਗੇ, ਰੱਖ ਦਿਆਂਗੇ।
ਜੀ।
ਕਰ ਕੀ ਰਹੇ ਨੇ ਤਾਂ ਇਹ ਓਲਾ ਥੋੜੇ ਕੁ ਦਿਨ ਤੱਕ ਸੀਗਾ ਮਾਨ ਸਾਹਿਬ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਆ ਬੁਲਡੋਜ਼ਰ ਇਹਦੀ ਇਹਦੇ ਉੱਤੇ ਇਹਦੇ ਘਰ ਦੇ ਬਾਹਰ ਤਾਲਾ ਵੀ ਲਗਾ ਕੇ ਦਿਖਾ ਦੇਵੇ ਪੁਲਿਸ ਲੋਕਲ
ਜੀ? ਹੂੰ ਜੀ। ਕੀ
ਸੀਬੀਆਈ ਲਗਾ ਸਕਦੀ ਹੈ, ਅਟੈਚ ਕਰ ਸਕਦੀ ਹੈ ਪ੍ਰਾਪਰਟੀ।
ਉਹਨਾਂ ਵੱਡੇ ਆਈਪੀਐਸ ਆਫੀਸਰਾਂ ਤੇ ਕਾਰਵਾਈ ਹੋਊ? ਫੇਰ ਮੈਂ ਸਵਾਲ ਪੁੱਛ।
ਬਿਲਕੁਲ ਨਹੀਂ ਹੁੰਦੀ ਜੀ, ਬਿਲਕੁਲ ਨਹੀਂ ਹੁੰਦੀ। ਜਦ ਤੱਕ ਇਹ ਕਰਦੇ ਨੇ ਉਦ ਤੱਕ ਬਿਲਕੁਲ ਨਹੀਂ ਹੁੰਦੀ। ਸੀਬੀਆਈ ਇਨਕੁਆਇਰੀ ਹੋਵੇ, ਮੈਜਿਸਟ੍ਰੇਟ ਕੋਈ ਜੋ ਆਪਣਾ ਡਾਇਰੈਕਟ ਲੈ ਲਵੇ ਕੋਈ ਉਹ ਉਹਨਾਂ ਦੇ ਵਿੱਚੋਂ, ਬਈ ਹਾਈ ਕੋਰਟ ਆਪਣਾ ਹੀ ਕੋਈ ਸਿਟਿੰਗ ਮੈਜਿਸਟ੍ਰੇਟ ਦੀ ਇਨਕੁਆਇਰੀ ਕਰਵਾ ਦੇਵੇ ਤਾਂ ਸਾਰੀ ਚੇਨ ਭੰਨੀ ਜਾਊਗੀ। ਧਰਨੇ ਲਗਾਣੇ ਲਿਆਓ, ਮੈਂ ਤਿਆਰ ਹਾਂ, ਮੈਂ ਸਭ ਤੋਂ ਪਹਿਲਾਂ ਬੈਠਦਾ ਵੀ ਇਸ ਦੀ ਮੈਜਿਸਟਰੀਅਲ ਇਨਕੁਆਇਰੀ ਹੈ, ਇਸ ਦੀ ਸੈਂਟਰ ਨੂੰ ਇਨਕੁਆਇਰੀ ਦਿੱਤੀ ਜਾਵੇ।
ਇੱਕ ਇੱਕ ਚੀਜ਼ ਹੋਰ ਹੈ, ਜਿਹੜਾ ਟਰੈਪ ਹੈ ਉਹ ਟਰੈਪ ਬਹੁਤ ਲੰਮੇ ਸਮੇਂ ਦਾ ਲੱਗਿਆ ਹੋਊਗਾ, ਚਾਹੇ ਗ੍ਰਿਫਤਾਰੀ ਕੱਲ ਹੋਈ ਹੈ, ਪਰ ਇਹ ਟਰੈਪ ਐਡਾ ਹੀ ਛੋਟਾ ਕਿਉਂਕਿ ਇਹ ਇੱਕ ਹੀ ਕਾਂਸਟੇਬਲ ਹੱਥ 'ਚ ਆਇਆ, ਕੋਈ ਹੋਰ ਕਿਉਂ ਨਹੀਂ ਹੱਥ 'ਚ ਆਇਆ?
ਦੇਖੋ ਜੀ, ਤਿੰਨ ਤਿੰਨ ਸਾਲ ਟਰੈਪ ਚੱਲਦੇ ਨੇ। ਹਾਂ, ਚੱਲਣ ਨੂੰ ਤਾਂ ਬਹੁਤ ਚੱਲਦੇ ਨੇ, ਪਰ ਇਹ ਟਰੈਪ ਜਿਹੜਾ ਕਿ ਜਨਤਕ ਦੋ ਹਜ਼ਾਰ ਬਾਈ ਦੇ ਵਿੱਚ ਹੀ ਹੋ ਗਿਆ ਸੀਗਾ। ਉਹ ਲੇਡੀ ਨੇ ਜਿਹੜੇ ਇਲਜ਼ਾਮ ਲਗਾਏ ਉਹਨੇ ਵੈਸੇ ਹੀ ਥੋੜੀ ਲਗਾ ਦਿੱਤੇ, ਜੇ ਨਾ ਇਲਜ਼ਾਮ ਲਗਾਏ ਹੁੰਦੇ ਇਹਨਾਂ ਨੇ ਪਰਚੇ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ, ਜਿਹੜੀ ਦੋ ਬੇਟੀਆਂ ਦੇ ਨਾਲ ਜਿਹੜੀ ਸੋਨੂ ਦੀ ਵਾਈਫ ਹੈ
ਜੀ।